ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਵਿੱਚ ਛੁਪੀਆਂ ਹੋਈਆਂ ਮਿੱਥਾਂ ਨੂੰ ਅੱਜ ਅਸੀਂ ਦੂਰ ਕਰਨ ਦੇ ਵਾਸਤੇ ਫੇਰ ਇਕੱਠੇ ਹੋਏ ਹਾਂ। ਮੇਰੇ ਨਾਲ ਨੇ ਸਰਦਾਰ ਗੁਰਮੇਲ ਸਿੰਘ ਜੀ ਢਿੱਲੋਂ, ਤੇ ਢਿੱਲੋਂ ਸਾਹਿਬ ਨੇ ਪਹਿਲਾਂ ਵੀ ਸਾਨੂੰ ਇਹ ਦੱਸਿਆ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਵਿੱਚ ਕਿਹੜੀਆਂ-ਕਿਹੜੀਆਂ ਮਿਥਿਹਾਸਿਕ ਸਾਖੀਆਂ ਜੋੜੀਆਂ ਗਈਆਂ। ਉਹਨਾਂ ਚੋਂ ਅਸੀਂ ਗੱਲ ਕੀਤੀ ਸੀ ਦੋ ਸਾਖੀਆਂ ਦੀ ਕਿ ਗੁਰੂ ਨਾਨਕ ਦੇਵ ਜੀ ਜਦੋਂ ਵੇਈ ਨਦੀ 'ਚ ਗਏ ਸੀ ਤੇ ਤਿੰਨ ਦਿਨ ਚੁੱਭੀ ਮਾਰ ਕੇ ਉਹ ਅਲੋਪ ਰਹੇ ਸੀ। ਇਸ ਗੱਲ ਦੇ ਵਿੱਚ ਕੀ ਸੱਚਾਈ ਹੈ, ਉਹਦੀਆਂ ਪਰਤਾਂ ਇਹਨਾਂ ਨੇ ਖੋਲ੍ਹੀਆਂ ਸੀ। ਫਿਰ ਦੂਸਰਾ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜੋ ਵੱਟੇ ਰੱਖੇ ਗਏ ਨੇ ਉੱਥੇ ਮੋਦੀ ਖਾਨੇ ਦੇ ਵਿੱਚ, ਉਹਨਾਂ ਦੀ ਅਸਲ ਸੱਚਾਈ ਕੀ ਹੈ, ਉਸ ਦੇ ਵੀ ਇਹਨਾਂ ਨੇ ਭੇਦ ਹੈ ਜਿਹੜੇ ਉਹ ਸਾਡੇ ਨਾਲ ਸਾਂਝੇ ਕੀਤੇ ਸੀ। ਤੇ ਸਾਧ ਸੰਗਤ ਜੀ, ਫਿਰ ਸਰਦਾਰ ਗੁਰਮੇਲ ਸਿੰਘ ਜੀ ਢਿੱਲੋਂ ਕੈਨੇਡਾ ਦੀ ਧਰਤੀ ਤੇ ਬਰੈਂਪਟਨ ਤੋਂ ਸਾਡੇ ਨਾਲ ਨੇ ਤੇ ਇੱਕ ਸੋਹਣੇ ਪਾਰਕ ਦੇ ਵਿੱਚ ਅਸੀਂ ਖੜੇ ਹਾਂ। ਤੇ ਸਭ ਤੋਂ ਪਹਿਲਾਂ ਕਰਦੇ ਹਾਂ ਐਡਵੋਕੇਟ ਸਾਹਿਬ ਗੁਰਮੇਲ ਸਿੰਘ ਢਿੱਲੋਂ ਦਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ, ਪਹਿਲਾਂ ਵੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ 'ਚ ਜੋੜੀਆਂ ਗਈਆਂ ਮਿਥਿਹਾਸਿਕ ਸਾਖੀਆਂ ਨੂੰ ਤੁਸੀਂ ਗੁਰਮਤਿ ਦੀ ਕਸਵੱਟੀ ਤੇ ਜਿਹੜਾ ਉਹ ਕੰਡੈਮ ਕੀਤਾ। ਹੋਰ ਵੀ ਬਹੁਤ ਸਾਰੀਆਂ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਵਿੱਚ ਐਸੀਆਂ ਸਾਖੀਆਂ ਆਉਂਦੀਆਂ ਨੇ ਜਿਹੜੀਆਂ ਸਾਖੀਆਂ ਗੁਰੂ ਨਾਨਕ ਦੀ ਬਾਣੀ ਦੇ ਆਧਾਰ ਤੇ ਠੀਕ ਨਹੀਂ ਲੱਗਦੀਆਂ। ਸਾਖੀ ਨੂੰ ਸਾਖੀ ਦੇ ਆਧਾਰ ਤੇ ਦੇਖੀਏ ਤਾਂ ਠੀਕ ਹੈ, ਪਰ ਜਦੋਂ ਅਸੀਂ ਉਹਨਾਂ ਦੀ ਵਿਚਾਰਧਾਰਾ ਗੁਰਬਾਣੀ ਦੇ ਆਧਾਰ ਤੇ ਦੇਖਦੇ ਹਾਂ ਤੇ ਐਵੇਂ ਲੱਗਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸ਼ਰਧਾ ਵਸ ਜਾਂ ਕਿਸੇ ਹੋਰ ਕਾਰਨ ਵਸ ਜ਼ਿਆਦਤੀ ਜੀ ਹੋ ਗਈ ਹੈ। ਉਹਨਾਂ ਦੇ ਵਿੱਚੋਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੇਈ ਨਦੀ ਵਾਲੀ। ਹੁਣ ਵੇਈ ਨਦੀ ਚੋਂ ਨਿਕਲਣ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਮਸੀਤ ਦੇ ਵਿੱਚ ਗਏ, ਉੱਥੇ ਮੁਸਲਮਾਨਾਂ ਦੇ ਨਾਲ ਜਦੋਂ ਉਹ ਨਮਾਜ਼ ਪੜ੍ਹ ਰਹੇ ਸੀ, ਗੁਰੂ ਨਾਨਕ ਦੇਵ ਜੀ ਨੇ ਉਦੋਂ ਨਮਾਜ਼ ਹੀ ਨਹੀਂ ਪੜ੍ਹੀ। ਔਰ ਉਸ ਤੋਂ ਬਾਅਦ ਵੇਈ ਨਦੀ ਚੋਂ ਨਿਕਲਦਿਆਂ ਵੀ ਗੁਰੂ ਨਾਨਕ ਦੇਵ ਜੀ ਨੇ ਜੋ ਕਿਹਾ ਕਿ ਨਾ ਕੋ ਹਿੰਦੂ ਨਾ ਮੁਸਲਮਾਨ। ਕੀ ਗੁਰੂ ਨਾਨਕ ਦੇਵ ਜੀ ਨੇ ਇੱਕ ਪਾਸੇ ਉਹ ਕਹਿੰਦੇ ਨੇ ਕਿ ਵੇਈ ਨਦੀ ਚੋਂ ਮੂਲ ਮੰਤਰ ਲੈ ਕੇ ਆਏ ਜਿਹਦਾ ਪਹਿਲਾ ਵਰਡ ਇੱਕ ਓੰਕਾਰ ਸੀ, ਤੇ ਫਿਰ ਉੱਥੇ ਗੁਰੂ ਨਾਨਕ ਦੇਵ ਜੀ ਇਹ ਕਿਉਂ ਕਹਿ ਰਹੇ ਆ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ?
ਇੱਕ ਓੰਕਾਰ ਜੀ।
ਕੀ ਇੱਕ ਓੰਕਾਰ ਨਹੀਂ ਬੋਲਿਆ ਜਾ ਸਕਦਾ? ਕੀ ਉਲਝਣ ਹੈ, ਇਹਨੂੰ ਸੁਲਝਾਓ ਥੋੜਾ ਜਿਹਾ।
ਮੇਰਾ ਵਿਚਾਰ, ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰਬਾਣੀ ਚੋਂ ਖੋਜਦੇ ਹਾਂ, ਤੇ ਇਹ ਇਸ ਤਰ੍ਹਾਂ ਹੈ ਕਿ ਜਿਹੜੀ ਇਹ ਤੁਕ ਬੋਲੀ ਜਾਂਦੀ ਹੈ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਇਹ ਅਸੀਂ ਸਾਖੀ ਵਾਲੇ ਜਾਂ ਸਾਡੇ ਪ੍ਰਚਾਰਕ ਵੀਰ ਇਹਨੂੰ ਗੁਰੂ ਨਾਨਕ ਸਾਹਿਬ ਨਾਲ ਜੋੜਦੇ ਹਾਂ।
ਹੂੰ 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 ਜੀ।
ਪਰ ਅਗਰ ਗੁਰਬਾਣੀ ਵਿੱਚ ਅਸੀਂ ਦੇਖੀਏ, ਗੁਰੂ ਗ੍ਰੰਥ ਸਾਹਿਬ ਵਿੱਚ, ਤੇ ਮਹੱਲੇ ਪੰਜਵੇਂ ਦੀ ਬਾਣੀ ਚੋਂ ਆਉਂਦੀ ਹੈ।
ਹੂੰ ਹੂੰ ਜੀ।
ਤੇ ਪੰਜਵਾਂ ਮਹੱਲਾ ਇਹ ਤਾਂ ਕਿਹਾ ਜਾ ਸਕਦਾ ਉਹ ਨਾਨਕ ਹੈ, ਉਹ ਵੀ ਨਾਨਕ ਨੇ, ਨਾਨਕ ਜੋਤ ਹੈ, ਪਰ ਮਹੱਲੇ ਪਹਿਲੇ 'ਚ ਇਹ ਨਹੀਂ ਆਉਂਦੀ।
ਹੂੰ ਜੀ ਜੀ ਹੂੰ ਹੂੰ ਹੂੰ
ਤੇ ਇਹ ਲੱਗਦਾ ਕਿ ਗੁਰੂ ਸਾਹਿਬ ਨੇ ਇਹ ਸ਼ਬਦ ਨਹੀਂ ਉਚਾਰੇ।
ਹੂੰ ਹੂੰ
ਉੱਥੋਂ ਇਹ ਸ਼ਬਦ ਜਿਹੜਾ ਉਹਨਾਂ ਦਾ ਸਭ ਤੋਂ ਪਹਿਲਾ ਉਚਾਰਨ ਵਾਲਾ ਸ਼ਬਦ ਆ, ਗੁਰਬਾਣੀ ਵਿੱਚ ਸਭ ਤੋਂ ਪਹਿਲਾ ਹੈ, ਉਹ ਹੈ ਇੱਕ ਓੰਕਾਰ।
ਹੂੰ ਹੂੰ ਹੂੰ
ਇੱਕ ਓੰਕਾਰ ਜਿਹੜਾ ਸ਼ਬਦ ਹੈ, ਇਹਦੇ ਚ ਉਹਨਾਂ ਦੀ ਬਹੁਤ ਵੱਡੀ ਇੱਕ ਫਿਲਾਸਫੀ ਜਿਹੜੀ ਹੈ, ਜਿਹੜੇ ਪਹਿਲੇ ਜਿਹੜੇ ਵੱਖਰੇ ਵੱਖਰੇ ਨਾਮ, ਵੱਖਰੇ ਵੱਖਰੇ ਧਰਮ, ਵੱਖਰੇ ਵੱਖਰੇ ਪੂਜਾ ਦੇ ਸੀ, ਉਹ ਸਾਰਿਆਂ ਨੂੰ ਕੰਡੈਮ ਕਰਕੇ ਤੇ ਏਕੇ ਵਿੱਚ ਪਰੋ ਦਿੰਦੇ ਨੇ ਗੁਰੂ ਸਾਹਿਬ ਸਾਹਿਬ ਨੂੰ।
ਹੂੰ ਹੂੰ
ਤੇ ਉਹ ਪਹਿਲਾ ਸ਼ਬਦ ਉਹਨੇ ਇੱਕ ਓੰਕਾਰ ਹੀ ਉਚਾਰਿਆ ਹੋਏਗਾ।
ਹੂੰ
ਤੇ ਉਸ ਦੇ ਅਗਲਾ ਸ਼ਬਦ ਹੈ ਸਤਨਾਮ। ਸਤਨਾਮ ਦਾ ਵੀ ਹੈ ਕਿ ਉਸ ਦੀ ਜਿਹੜੀ ਹੋਂਦ ਹੈ, ਉਸ ਦਾ ਜਿਹੜਾ ਨਾਮ ਹੈ, ਉਹ ਸਤ ਹੈ, ਸਦੀਵੀ ਹੈ।
ਹੂੰ ਹੂੰ
ਤੇ ਇਹ ਜ਼ਿਆਦਾ ਢੁਕਵਾਂ ਲੱਗਦਾ ਹੈ। ਪਰ ਜੇ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਉਚਾਰਿਆ ਸੀ ਉਹਨਾਂ ਨੇ, ਤੇ ਫਿਰ ਉੱਥੇ ਸਾਰਿਆਂ ਨੇ ਸੁਣ ਲਿਆ ਕਿ ਗੁਰੂ ਸਾਹਿਬ ਤਾਂ ਕਹਿੰਦੇ ਨੇ ਕਿ ਨਾ ਕੋਈ ਹਿੰਦੂ ਹੈ ਤੇ ਨਾ ਕੋਈ ਮੁਸਲਮਾਨ ਹੈ।
ਜੀ।
ਫਿਰ ਉੱਥੇ ਦਾ ਜਿਹੜਾ ਹਾਕਮ ਸੀ, ਉਹਨਾਂ ਨੇ ਇਹ ਤਾਂ ਜ਼ਰੂਰ ਕਹਿਣਾ ਸੀ ਵੀ ਤੁਸੀਂ ਇਹ ਕਿਉਂ ਕਹਿ ਰਹੇ ਕਿ ਮੁਸਲਮਾਨ ਕੋਈ ਨਹੀਂ। ਪਰ ਜਿਸ ਵੇਲੇ ਉਹ ਕਹਿੰਦੇ ਨੇ ਕਿ ਅਗਰ ਤੁਸੀਂ ਇਹ ਕਹਿੰਦੇ ਹੋ ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਤੇ ਫਿਰ ਸਾਡੇ ਨਾਲ ਆ ਕੇ ਮਸਜਿਦ ਤੇ ਨਮਾਜ਼ ਪੜ੍ਹੋ।
ਜੀ।
ਤੇ ਗੁਰੂ ਸਾਹਿਬ ਦਾ ਉੱਥੇ ਉੱਤਰ ਹੋਣਾ ਚਾਹੀਦਾ ਸੀ ਵੀ ਮੈਂ ਤੇ ਮੰਨਦਾ ਹੀ ਨਹੀਂ ਕਿਸੇ ਇਹ ਮੁਸਲਮਾਨ ਜਾਂ ਹਿੰਦੂ ਰੀ ਰੀਤਾਂ ਨੂੰ, ਤੇ ਮੈਂ ਤੁਹਾਡੇ ਨਾਲ ਕਿੱਦਾਂ ਜੁਆਇਨ ਕਰ ਰਿਹਾ।
ਜੀ।
ਪਰ ਉੱਥੇ ਸਾਡੀ ਸਾਖੀ ਕਹਿੰਦੀ ਕਿ ਉਹਨਾਂ ਨੇ ਜਾ ਕੇ ਨਮਾਜ਼ ਪੜ੍ਹਨ ਦੀ ਗੱਲ ਗਾਹਾਂ ਜਿੱਦਾਂ ਚੱਲਦੀ ਹੈ, ਉਹ ਢੁਕਵੀਂ ਨਹੀਂ ਲੱਗਦੀ। ਉੱਥੇ ਉਹਨਾਂ ਨੇ ਇਹ ਤਾਂ ਜ਼ਰੂਰ ਕਿਹਾ ਹੋਊਗਾ ਵੀ ਤੁਸੀਂ ਆਪਣੀ ਨਮਾਜ਼ ਪੜ੍ਹ ਸਕਦੇ ਹੋ, ਉਸ ਪਰਮਾਤਮਾ ਨੂੰ ਆਪਣੇ ਤਰੀਕੇ ਨਾਲ ਪੂਜ ਸਕਦੇ ਹੋ, ਪਰ ਮੇਰਾ ਸੰਕਲਪ ਹੈ ਕਿ ਇੱਕ ਓੰਕਾਰ ਹੈ ਇੱਕ ਹੀ ਹੈ, ਉਸ ਦਾ ਹੀ ਸਾਰਾ ਪਸਾਰਾ ਹੈ, ਉਸਦੇ ਵੱਖਰੇ ਵੱਖਰੇ ਨਾਮ।
ਜੀ,
ਗੁਰਬਾਣੀ ਵਿੱਚ ਇੱਕ ਇਹ ਵੀ ਅੰਕਿਤ ਕੀਤਾ ਗਿਆ, ਕਿਰਤਮ ਨਾਮ ਕਥੇ ਤੇਰੇ ਜੇਵਾ, ਸਤਨਾਮ ਤੇਰਾ ਪਰਾ ਪੂਰਬਲਾ।
ਹੂੰ ਹਾਂ, ਤੇਰਾ ਜੀ।
ਇਸ ਵਾਸਤੇ ਗੁਰੂ ਸਾਹਿਬ ਤੇ ਇਸ ਇੱਕ ਦੇ ਉੱਤੇ ਬਹੁਤ ਹੀ ਦ੍ਰਿੜ ਸੰਕਲਪ ਦੇ ਨਾਲ ਪ੍ਰਚਾਰਦੇ ਨੇ, ਸਾਰੀ ਸ੍ਰਿਸ਼ਟੀ ਨੂੰ ਇੱਕ ਚੋਂ ਪਰੋ ਦਿੰਦੇ ਨੇ ਤੇ ਇੱਕ ਉਹਦਾ ਹੀ ਸਾਰਾ ਪਸਾਰਾ ਕਰਦੇ ਨੇ। ਇਹ ਦੂਜੀ ਗੱਲ ਢੁਕਵੀਂ ਨਹੀਂ ਲੱਗਦੀ, ਪਰ ਸਾਡੇ ਪ੍ਰਚਾਰੀ ਜਾਂਦੀ ਹੈ। ਤੇ ਗੁਰੂ ਸਾਹਿਬ ਤਾਂ ਉਸ ਵੇਲੇ ਕਿਉਂਕਿ ਉਹ ਬੜੇ ਦ੍ਰਿੜ ਇਰਾਦੇ ਵਾਲੇ ਸਨ ਤੇ ਹਰ ਗੱਲ ਨੂੰ ਸੱਚ ਦੇ ਜ਼ੋਰ ਨਾਲ ਕਹਿਣ ਵਾਲੇ ਸੀ, ਉੱਥੇ ਉਹਨਾਂ ਨੇ ਜ਼ਰੂਰ ਇਹ ਕਹਿ ਦੇਣਾ ਸੀ ਵੀ ਮੈਂ ਤੇ ਤੁਹਾਡੀ ਜਿਹੜੀ ਪੂਜਾ ਆ ਉਸ ਨਾਲ ਕਿੱਦਾਂ ਸ਼ਾਮਲ ਹੋਣਾ, ਮੈਂ ਤੇ ਮੁਸਲਮਾਨ ਤੇ ਹਿੰਦੂ ਨੂੰ ਕਿਸੇ ਨੂੰ ਮੰਨਦਾ ਹੀ ਨਹੀਂ।
ਅੱਛਾ, ਇੱਕ ਇਹਦੇ ਨਾਲ ਹੀ ਮਿਲਦੀ ਜੁਲਦੀ ਗੱਲ ਹੋਰ ਆਉਂਦੀ ਹੈ ਢਿੱਲੋਂ ਸਾਹਿਬ, ਉਹਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ? ਇੱਕ ਪਾਸੇ ਅਸੀਂ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਸਭ ਫਿਰਕਿਆਂ ਸਭ ਧਰਮਾਂ 'ਚ ਆਪਸੀ ਸਾਂਝ ਚਾਹੁੰਦੇ ਸਨ ਉਹ ਇਹ ਚਾਹੁੰਦੇ ਸਨ ਕਿ ਸਾਰੇ ਫਿਰਕੇ ਸਾਰੇ ਧਰਮ ਆਪਸੀ ਸਾਂਝ ਲੈ ਕੇ ਚੱਲਣ।
ਜੀ,
ਤੇ ਹੁਣ ਮੈਂ ਇਹਦੇ ਵਿੱਚ ਇੱਕ ਸਵਾਲ ਹੋਰ ਤੇ ਆਉਣਾ। ਦੂਸਰੀ ਸਾਈਡ ਅਸੀਂ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਹੈ ਜਿਹੜੇ, ਉਹ ਮੰਦਰ ਜਾਣ ਦੇ ਵੀ ਵਿਰੋਧੀ ਸੀ, ਉਹ ਮਸਜਿਦ ਜਾਣ ਦੇ ਵੀ ਵਿਰੋਧੀ ਸੀ। ਤੇ ਜੇਕਰ ਕਿਸੇ ਦੇ ਇਸ਼ਟ ਦੇ ਨਾਲ ਤੁਹਾਡੀ ਸਾਂਝ ਨਹੀਂ ਹੈ, ਤੁਸੀਂ ਕਿਸੇ ਦੇ ਇਸ਼ਟ ਦੇ ਵਿਰੋਧੀ ਹੋ ਜਾਓ, ਤੇ ਤੁਹਾਡੀ ਉਹਦੇ ਨਾਲ ਦੋਸਤੀ ਕਿਵੇਂ ਹੋ ਸਕਦੀ ਹੈ? ਮੰਨ ਲਓ ਮੈਂ ਇਹਨੂੰ ਐਵੇਂ ਲੈ ਲੈਣਾ, ਮੈਂ ਤੁਹਾਡੇ ਨਾਲ ਤੇ ਦੋਸਤੀ ਚਾਹਣਾ, ਪਰ ਤੁਹਾਡੇ ਮਾਂ-ਬਾਪ ਦਾ ਮੈਂ ਵਿਰੋਧ ਕਰ ਰਿਹਾ ਜਿਹਦੇ ਉੱਪਰ ਤੁਹਾਡੀਆਂ ਆਸਥਾ ਜੁੜੀਆਂ ਹੋਈਆਂ, ਤੇ ਕੀ ਸਾਡੇ ਵਿੱਚ ਫੇਰ ਕੋਈ ਭਾਈਚਾਰਕ ਸਾਂਝ ਬਣ ਸਕਦੀ ਹੈ? ਗੁਰੂ ਨਾਨਕ ਦੇਵ ਜੀ ਉਹਨਾਂ 'ਚ ਵਿਚਾਰਾਂ ਦੀ ਤਬਦੀਲੀ ਚਾਹੁੰਦੇ ਸੀ ਜਾਂ ਗੁਰੂ ਨਾਨਕ ਦੇਵ ਜੀ ਉਹਨਾਂ ਧਰਮਾਂ ਨੂੰ ਰਿਜੈਕਟ ਕਰ ਰਹੇ ਸੀ? ਕੀ ਚੀਜ਼ ਹੈ?
ਧਰਮ ਬਾਰੇ ਤਾਂ ਗੁਰੂ ਨਾਨਕ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਇੱਕ ਸਪਸ਼ਟ ਕਿਹਾ ਗਿਆ, ਇਹ ਬਹੁਤੇ ਧਰਮ ਨਹੀਂ ਹੈ, ਸਾਨੂੰ ਇੱਥੇ ਵੋਕੈਬਲਰੀ ਥੋੜਾ ਫਰਕ ਪੈਂਦਾ ਹੈ।
ਹੂੰ ਹੂੰ ਜੀ,
ਇਹ ਮਜ਼ਹਬ ਨੇ ਮਤ ਨੇ, ਮਜ਼ਹਬ ਨੇ, ਫਿਰਕੇ ਨੇ, ਧਰਮ ਇੱਕੋ ਹੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ, ਮੈਂ ਜੇ ਕਿਤੇ ਗਲਤ ਕਹਤਾ ਤਾਂ ਠੀਕ ਕਰ ਲੈਣਾ ਗਿਆਨੀ ਸੱਜਣ।
ਹੂੰ
ਇੱਕੋ ਧਰਮ ਦ੍ਰਿੜੇ ਸੱਚ ਕੋਈ, ਸੱਚ ਨੂੰ ਦ੍ਰਿੜਾ ਕਰਨ ਦੇ ਨਾਲ ਇੱਕ ਹੀ ਧਰਮ ਦੀ ਗੱਲ ਕਰਦੇ ਨੇ।
ਹੂੰ ਹੂੰ
ਤੇ ਵੱਖਰੇ ਵੱਖਰੇ ਫਿਰਕੇ ਸਨ, ਵੱਖਰੇ ਵੱਖਰੇ ਮਤ ਸਨ, ਉਹ ਆਪੋ ਆਪਣੇ ਤਰੀਕੇ ਨਾਲ ਆਪਣੀ ਪੂਜਾ ਕਰਦੇ ਸਨ।
ਹੂੰ
ਪਰ ਗੁਰੂ ਸਾਹਿਬ ਉੱਥੇ ਜਾ ਕੇ ਉਹਨਾਂ ਨਾਲ ਵਿਚਾਰ ਵਟਾਂਦਰੇ ਦੇ ਵਿੱਚ ਦੱਸਦੇ ਸਨ ਕਿ ਜਿਹੜੀ ਤੁਸੀਂ ਉਹਦੀ ਪੂਜਾ ਕਰ ਰਹੇ ਹੋ, ਜੋ ਕਰ ਰਹੇ ਹੋ, ਉਹ ਇੱਕ ਦੀ ਕਰੋ, ਨਾ ਕਿ ਉਹਦੇ ਜਿਹੜੇ ਗਾਹਾਂ ਤੁਸੀਂ ਨਾਂ ਦੇਵੀ ਦੇਵਤੇ ਜਾਂ ਹੋਰ ਸਿਰਜ ਲਏ ਆ ਉਹਨਾਂ ਦਾ ਨਹੀਂ। ਇੱਕੋ ਸਿਮਰੋ ਨਾਨਕਾ ਜਲ ਥਲ ਰਹਿਆ ਸਮਾਏ, ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ। ਗੁਰੂ ਸਾਹਿਬ ਤੇ ਇਸੇ ਬੜੇ ਸਪਸ਼ਟ ਹੈ। ਤੇ ਦੂਜੀ ਗੱਲ ਹੈ ਜਿਹੜੀ ਕਿ ਉਹ ਵਿਚਾਰ ਵਟਾਂਦਰਾ ਕਰਦੇ ਸੀ। ਗੁਰੂ ਸਾਹਿਬ ਦੀ ਵਿਲੱਖਣਤਾ ਦੇਖੋ, ਇੱਥੇ ਮੈਂ ਇੱਕ ਸ਼ਬਦ ਹੋਰ ਵੀ ਜੋੜਨਾ, ਬਹੁਤ ਅਸੀਂ ਇਹੀ ਕਹਿੰਦੇ ਆ ਕਿ ਸਿੱਖ ਧਰਮ ਇੱਕ ਵੱਖਰਾ ਧਰਮ ਹੁਣ ਜਿਹੜਾ ਵੱਖਰਾ ਸ਼ਬਦ ਹੈ, ਇਹ ਮੈਂ ਤੁਹਾਡੇ ਨਾਲੋਂ ਵੱਖਰਾ ਵੀ ਹੋ ਸਕਦਾ, ਮੈਂ ਵੱਖਰਾ ਤੁਹਾਡੇ ਨਾਲੋਂ ਚੰਗਾ ਹੋ ਕੇ ਤੇ ਮੰਦਾ ਹੋ ਕੇ ਵੀ ਹੋ ਸਕਦਾ।
ਜੀ। ਬਿਲਕੁਲ।
ਇੱਥੇ ਸ਼ਬਦ ਸਾਨੂੰ ਵਰਤਣਾ ਚਾਹੀਦਾ, ਸਿੱਖ ਧਰਮ ਵਿਲੱਖਣ ਧਰਮ, ਯੂਨੀਕ ਧਰਮ ਇਹ ਤੇ ਵੱਖਰਾ ਨਹੀਂ ਹੈ।
ਜੀ,
ਇਹ ਸਾਰਿਆਂ ਨਾਲ ਸਾਂਝ ਦੀ ਗੱਲ ਕਰਦੇ ਨੇ ਤੇ ਗੁਰੂ ਸਾਹਿਬ ਸੰਵਾਦ ਰਚਦੇ ਨੇ।
ਹੂੰ
ਸਿੱਧ ਗੋਸ਼ਟੀ ਹੋਈ ਹੈ, ਉਹਨਾਂ ਨੇ ਸਿੱਧ ਗੋਸ਼ਟ ਨੂੰ, ਗੋਸ਼ਟ ਸੰਵਾਦ ਦੀ ਗੱਲ ਹੈ, ਉਹਨਾਂ ਨੇ ਸਿੱਧ ਗੋਸ਼ਟ ਦੀ ਬਾਣੀ ਜਦੋਂ ਗੁਰੂ ਗ੍ਰੰਥ ਸਾਹਿਬ ਅੰਕਿਤ ਕੀਤੀ ਪੰਜਵੇਂ ਪਾਤਸ਼ਾਹ ਨੇ, ਤਾਂ ਉਹਦਾ ਹੈਡਿੰਗ ਗੋਸ਼ਟ ਹੀ ਰੱਖਿਆ।
ਹੂੰ
ਸਿੱਧ ਉਹ ਸੰਵਾਦ ਵਿੱਚ ਬਹੁਤ ਯਕੀਨ ਕਰਦੇ ਸਨ, ਸੰਵਾਦ
ਸੰਵਾਦ ਰਚਾਣਾ, ਹਾਂ ਸੰਵਾਦ ਰਚਾਣਾ, ਸੰਵਾਦ ਰਾਹੀਂ ਸਾਂਝ ਬਣਦੀ ਹੈ, ਕਿਉਂਕਿ ਜਦੋਂ ਤੁਸੀਂ ਕਿਤੇ ਵਿਵਾਦ ਕਰਦੇ ਹੋ ਤੇ ਤੁਹਾਡੀ ਸਾਂਝ ਟੁੱਟਦੀ ਹੈ, ਸੰਵਾਦ ਕਰਦੇ ਹੋ ਤੇ ਤੁਹਾਡੀ ਨੇੜਤਾ ਸਾਂਝ ਬਣਦੀ ਹੈ। ਤੇ ਅੱਜ ਮੈਂ ਤੁਹਾਡੇ ਤੋਂ ਇਹ ਪੁੱਛਾਂ ਕਿ ਸਿੱਖਾਂ ਦੇ ਵਿੱਚ ਇਹ ਜਿਹੜੀ ਸੰਵਾਦ ਪਰੰਪਰਾ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ, ਕੀ ਉਹ ਚੱਲ ਰਹੀ ਹੈ ਜਾਂ ਬਿਲਕੁਲ ਖਤਮ ਹੋ ਗਈ ਹੈ ਤੇ ਸਿੱਖ ਸਿੱਖਾਂ ਦੇ ਦੁਸ਼ਮਣ ਬਣ ਗਏ?
ਇਹ ਅਸੀਂ ਗੁਰੂ ਨਾਨਕ ਦੀ ਫਿਲਾਸਫੀ ਤੋਂ ਪਿੱਛੇ ਚੱਲ ਗਏ ਹਾਂ।
ਹਾਂ।
ਜਿਹੜੇ ਉਹਨਾਂ ਵੱਖਰੇ ਵੱਖਰੇ ਫਿਰਕਿਆਂ ਵਾਲੇ, ਵੱਖਰੇ ਵੱਖਰੀਆਂ ਰਹੁ ਰੀਤਾਂ ਵਾਲੇ ਲੋਕ ਸਨ, ਵੱਖਰੀ ਵੱਖਰੀ ਪੂਜਾ ਵਾਲੇ ਲੋਕ ਸਨ, ਉਹਨਾਂ ਵਿੱਚ ਜਾ ਕੇ ਗੁਰੂ ਨਾਨਕ ਇਕੱਲੇ ਬੈਠ ਕੇ ਸਾਰੀ ਗੱਲ ਸਮਝਾ ਦਿੰਦੇ ਸਨ। ਮੈਂ ਤਾਂ ਸਮਝਦਾ ਉਹ ਸਾਡੇ ਨਾਲੋਂ ਸ਼ਾਇਦ ਸਿਆਣੇ ਆ, ਉਹ ਗੁਰੂ ਨਾਨਕ ਦੀ ਗੱਲ ਵਿਚਾਰ ਸੁਣਦੇ ਸੀ, ਕੁਛ ਮੰਨਦੇ ਵੀ ਸੀ ਜਾਂ ਨਹੀਂ ਮੰਨਦੇ ਵੱਖਰੀ ਗੱਲ ਆ, ਪਰ ਕਿਤੇ ਗੁਰੂ ਨਾਨਕ ਨਾਲ ਇਸ ਕਿਸਮ ਦੀ ਲੜਾਈ ਨਹੀਂ ਹੋਈ। ਸਿੱਧਾ ਸਿੱਧ ਗੋਸ਼ਟ ਵਿੱਚ ਵੀ ਜਦੋਂ ਉਹ ਥੋੜੀ ਜਿਹੀ ਗੱਲ ਜੇ ਇਦਾਂ ਹੋਈ ਤੇ ਉੱਥੇ ਬੜਾ ਅੰਕਿਤ ਹੈ, ਰੋਸ ਨਾ ਕੀਜੇ ਉੱਤਰ ਦੀਜੇ।
ਬਿਲਕੁਲ।
ਉਹ ਸਵਾਲ ਜਵਾਬ ਸਮਾਜ ਚ ਕਰਦੇ ਸੀ। ਪਰ ਸਾਡੇ ਤੇ ਅੱਜ ਕੱਲ੍ਹ ਇਹ ਆ ਗਿਆ ਕਿ ਜੇ ਕਿਸੇ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹਾਂ ਤੇ ਮੈਂ ਤੁਹਾਡੀ ਅਸਹਿਮਤੀ ਨੂੰ ਵਰਖਲਾਫ ਹੀ ਮੰਨ ਕੇ ਤੁਹਾਡੇ ਨਾਲ ਝਗੜਾ ਕਰਨਾ ਪੈ ਜਾਂਦਾ। ਅਸੀਂ ਗੁਰੂ ਨਾਨਕ ਦੀ ਸੰਵਾਦ ਵਾਲੀ ਗੋਸ਼ਟ ਵਾਲੀ ਜਿਹੜੀ ਪਰੰਪਰਾ ਸੀ, ਅਸੀਂ ਉਸ ਨੂੰ ਅਹ, ਛੱਡ ਚੁੱਕੇ ਹਾਂ। ਹੁਣ ਅਸੀਂ ਆਪਣੀ ਹਰ ਗੱਲ ਨੂੰ, ਜੋ ਵੀ ਮੇਰੀ ਗੱਲ ਆ, ਮੈਂ ਧੌਂਸ ਨਾਲ, ਜ਼ੋਰ ਨਾਲ ਅਗਲੇ ਨੂੰ ਮਨਾਉਣਾ ਜਦੋਂ ਗੁਰੂ ਸਾਹਿਬ ਦਾ ਇਹ ਨਹੀਂ, ਗੁਰੂ ਸਾਹਿਬ ਤਾਂ ਕਹਿੰਦੇ ਨੇ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ।
ਹਾਂ। ਮੈਂ ਮਨਾਉਣਾ ਚਾਹੁੰਦਾ ਹਾਂ ਉਹਦੇ ਲਈ ਕੁਛ।
ਪਹਿਲਾਂ ਸੁਣਨਾ ਆ, ਫਿਰ ਦੱਸਣਾ।
ਕਹੀਏ, ਕਿਛ ਕਹੀਏ।
ਗੁਰੂ ਸਾਹਿਬ ਦਾ
ਅ, ਦੇਖੋ ਨਾ, ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਦੇ ਵਿੱਚ ਹੀ ਉਹਨਾਂ ਦੇ ਵੱਡੇ ਬੇਟੇ ਨੇ ਤੇ ਉਹ ਮਤਲਬ ਕਿ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਤੋਂ ਹਟ ਕੇ ਚੱਲ ਰਹੇ ਆ।
ਹਾਂ। ਜੀ ਜੀ ਬਿਲਕੁਲ।
ਜੋ ਵਿਚਾਰਧਾਰਾ ਗੁਰੂ ਨਾਨਕ ਦੇਵ ਜੀ ਦੀ ਹੈ, ਉਹਦੇ ਨਾਲ ਬਾਬਾ ਸ਼੍ਰੀ ਚੰਦ ਸਹਿਮਤ ਨਹੀਂ ਹੈ।
ਨਹੀਂ ਹੋਏ।
ਹੈ ਨਾ ਜੀ?
ਹਾਂਜੀ।
ਪਰ ਫਿਰ ਵੀ ਉਹਨਾਂ ਦੇ ਵਿੱਚ ਕਦੇ ਵੀ ਕੋਈ ਟਕਰਾਅ, ਕਦੇ ਵੀ ਕੋਈ ਵਿਵਾਦ ਨਹੀਂ ਹੋਇਆ, ਇੱਕ ਹੀ ਜਗ੍ਹਾ ਤੇ ਰਹੇ ਆ। ਨਾ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ ਤੁਸੀਂ ਮੇਰਾ ਘਰ ਛੱਡ ਕੇ ਚਲੇ ਜਾਓ, ਤੇ ਨਾ ਹੀ ਸ਼੍ਰੀ ਚੰਦ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਤੁਸੀਂ ਛੱਡ ਜਾਓ।
ਹਾਂ। ਜੀ। ਜੀ, ਜੀ। ਬਹੁਤ ਬਹੁਤ ਸੋਹਣੀ ਬਸ ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਇਹ ਤੁਸੀਂ ਬੜੇ ਟਿਕਾਣੇ ਤੇ ਲਿਆਂਦੀ, ਜਿਹੜੀ ਅੱਜ ਸਾਡੇ ਚੱਲੀ ਹੈ ਕਿ ਪੰਥ ਚੋਂ ਛੇਕਣਾ।
ਹਾਂ। ਹਾਂ ਹਾਂ
ਪੰਥ ਪੱਥ ਤੋਂ ਬਣਿਆ, ਪੱਥ ਜੀਵਨ ਦਾ ਰਸਤਾ ਹੈ, ਉਹਨੂੰ ਅਸੀਂ ਪੰਥ ਕਹਿੰਦੇ ਹਾਂ।
ਹਾਂ ਹੂੰ।
ਕਿ ਇਹ ਜਿਹੜਾ ਅਹ, ਇਹਦੇ ਬਾਰੇ ਭਾਈ ਗੁਰਦਾਸ ਬੜੀ ਵੱਡੀ ਗਵਾਹੀ ਦਿੰਦੇ ਨੇ।
ਹੂੰ।
ਕਈ ਸਾਡੇ ਅਹ, ਵਿਚਾਰਵਾਨ ਇਹ ਵੀ ਕਹਿੰਦੇ ਨੇ ਕਿ ਖਾਲਸਾ ਪੰਥ ਜਿਹੜਾ ਆ, ਅਹ, ਪੰਥ ਜਿਹੜਾ ਦਸਵੇਂ ਪਾਤਸ਼ਾਹ ਨੇ ਸਾਹਿਬ, ਉਹਨਾਂ ਨੇ ਖਾਲਸਾ ਪੰਥ ਸਾਜਿਆ ਤੇ ਗੁਰੂ ਨਾਨਕ ਦਾ ਪੰਥ ਜਿਹੜਾ, ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਹੂੰ। ਜੀ।
ਇਹਦੇ 'ਚ ਵਿਕਾਰਾਂ ਦੀ ਮੈਲ ਨਹੀਂ ਲੱਗਦੀ।
ਬਿਲਕੁਲ ਜੀ।
ਉਹ ਪੰਥ ਦੇ ਵਾਲੀ ਜਿਹੜੇ ਨੇ, ਸੰਚਾਲਕ ਜਿਹੜੇ ਨੇ, ਗੁਰੂ ਨਾਨਕ ਸਾਹਿਬ ਨੇ। ਤੇ ਇਸ ਵਾਸਤੇ ਜਿਹੜੀ ਉਹ ਇਹ ਤੁਸੀਂ ਸ਼ਬਦ ਇੱਕ ਬਾਬਾ ਵੀ ਵਰਤਿਆ, ਇਹ ਮੈਂ ਇੱਥੇ ਵੀ ਥੋੜਾ ਜਿਹਾ ਦੱਸ ਦਿਆਂ ਕਿ ਗੁਰੂ ਸਾਹਿਬ ਦਾ ਪਹਿਲਾ ਸ਼ਬਦ ਜਿਹੜਾ ਅਹ, ਸੰਗਤ ਵਿੱਚ ਹੈ, ਉਹ ਭਾਈ ਦਾ ਆ।
ਹੂੰ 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 ਹੂੰ
ਜਿੰਨੇ ਅਸੀਂ ਨਾਂ ਲੈਂਦੇ ਆ, ਹਰ ਇੱਕ ਦੇ ਨਾਲ ਭਾਈ ਲੱਗਦਾ। ਮਰਦਾਨਾ ਜੀ ਕਿੰਨਾ ਚਿਰ ਉਹਨਾਂ ਦੇ ਨਾਲ ਰਹੇ ਤੇ ਭਾਈ ਮਰਦਾਨਾ ਕਹਿੰਦੇ।
ਹੂੰ ਹੂੰ
ਹੋਰ ਬਹੁਤ ਸਾਰੇ ਸਿੱਖਾਂ ਨੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੂੰ ਅਸੀਂ ਅਰਦਾਸ ਵਿੱਚ ਨਾਂ ਲੈਂਦੇ, ਬੰਦ ਬੰਦ ਕਟਵਾਉਣੇ, ਖੋਪਰੀਆਂ ਲਾਉਣੀਆਂ, ਉਹ ਸਾਰੇ ਨੂੰ ਅਸੀਂ ਭਾਈ ਕਹਿ ਕੇ ਪੁਕਾਰਦੇ ਆ।
ਹੂੰ ਹੂੰ
ਤੇ ਜਿਨ੍ਹਾਂ ਪੰਜਾਂ ਸਿੱਖਾਂ ਨੇ ਖਾਲਸਾ ਪੰਥ ਵਿੱਚ ਸ਼ਾਮਲ ਹੋਏ, ਉਹਨਾਂ ਦੇ ਨਾਲ ਵੀ ਅਸੀਂ ਭਾਈ ਲਾਉਣੇ।
ਹੂੰ ਹੂੰ
ਇਹ ਸਾਡਾ ਪਹਿਲਾ ਭਾਈ ਦੇ ਵਿੱਚ ਬਰਾਬਰਤਾ ਆ ਜਾਂਦੀ ਆ।
ਹੂੰ।
ਤੇ ਉਸ ਤੋਂ ਬਾਅਦ ਦੂਜਾ ਸ਼ਬਦ ਜਿਹੜਾ ਆ, ਉਹ ਹੈ ਬਾਬੇ ਦਾ।
ਹੂੰ ਜੀ।
ਜਿਹੜਾ ਉਸ ਫਿਲਾਸਫੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਲੈਂਦਾ ਹੈ ਤੇ ਉਹਨੂੰ ਸਤਿਕਾਰ ਵਜੋਂ ਅਸੀਂ ਬਾਬਾ ਕਹਿੰਦੇ ਹਾਂ।
ਹੂੰ। ਹੂੰ।
ਸਾਡੇ ਕੋਲ ਬਾਬੇ ਥੋੜੇ ਹੀ ਨੇ।
ਹੂੰ।
ਇੱਕ ਪਹਿਲਾ ਆਇਆ ਬਾਬਾ ਬੁੱਢਾ ਜੀ, ਦੂਜਾ ਆਇਆ ਇਹ ਨਹੀਂ, ਉਹ ਬਾਬਾ ਚ ਆਏ।
ਬੁੱਢਾ ਜੀ। ਹੂੰ ਬਾਬਾ ਦੀਪ ਸਿੰਘ ਜੀ। ਹਾਂ।
ਦੂਜੇ ਬਾਬਾ ਬੁੱਢਾ ਜੀ ਤੋਂ ਬਾਅਦ ਅਗਰ ਨਾ ਅਸੀਂ ਲਈਏ ਤੇ ਫਿਰ ਸਾਡੇ ਸਾਹਿਬਜ਼ਾਦੇ ਆ ਜਾਂਦੇ ਨੇ।
ਹੂੰ ਹੂੰ
ਸਾਹਿਬਜ਼ਾਦਿਆਂ ਨੂੰ ਵੀ ਅਸੀਂ ਬਾਬਾ ਕਹਿ ਕੇ ਪ੍ਰਚਾਰ, ਬਾਬਾ ਅਜੀਤ ਸਿੰਘ, ਛੋਟੇ ਤੋਂ ਛੋਟੇ ਨੂੰ ਵੀ ਬਾਬਾ ਫਤਿਹ ਸਿੰਘ ਕਹਿੰਦੇ ਆ, ਕਿਉਂਕਿ ਉਸ ਫਿਲਾਸਫੀ ਨੂੰ ਉਹਨਾਂ ਨੇ ਗੂੜ੍ਹ ਕਰ ਲਿਆ ਤੇ ਉਸ ਤੇ ਚੱਲੇ ਨੇ, ਉਹਨਾਂ ਨੂੰ ਅਸੀਂ ਬਾਬਾ ਕਹਿੰਦੇ ਹਾਂ।
ਜੀ। ਹੂੰ। ਹੂੰ।
ਦੂਜਾ ਸਾਡਾ ਸ਼ਬਦ ਹੈ ਬਾਬਾ।
ਹੂੰ।
ਤੇ ਫਿਰ ਆਦੇ ਜਦੋਂ ਇਸ ਤੇ ਚੱਲ ਕੇ ਬਾਬਾ ਦੀਪ ਸਿੰਘ ਨੇ ਉਹ ਕਰਕੇ ਦਿਖਾਇਆ ਤੇ ਉਹਨੂੰ ਵੀ ਅਸੀਂ ਬਾਬਾ ਦੀਪ ਸਿੰਘ ਕਹਿੰਦੇ ਹਾਂ।
ਹੂੰ।
ਉਹਨਾਂ ਦਾ ਸ਼ਬਦ ਦੀ ਨਾਲ ਜਿਹੜਾ ਤਖੱਲਸ ਆ ਬਾਬਾ ਲਾਉਂਦੇ ਆ।
ਹੂੰ।
ਤੇ ਫਿਰ ਬੰਦਾ ਬਹਾਦਰ ਜਿਹੜਾ ਆ, ਉਹਨੂੰ ਗੁਰੂ ਤੋਂ ਅੰਮ੍ਰਿਤ ਛਕਣ ਵੇਲੇ ਉਹਦਾ ਨਾਂ ਗੁਰਬਖਸ਼ ਸਿੰਘ ਹੋ ਗਿਆ ਸੀ ਪਰ ਉਹਨੂੰ ਕਿਉਂਕਿ ਉਹਨੇ ਕਿਹਾ ਸੀ ਮੈਂ ਤੇਰਾ ਬੰਦਾ, ਉਹ ਸ਼ਬਦ ਲੈ ਲਿਆ ਤੇ ਬਹਾਦਰੀ ਕਰਕੇ ਬੰਦਾ ਬਹਾਦਰ ਕਹਿੰਦੇ, ਤੇ ਉਹਦੇ ਨਾਲ ਵੀ ਅਸੀਂ ਬਾਬਾ ਬੰਦਾ ਬਹਾਦਰ ਜੋੜਦੇ ਹਾਂ।
ਜੀ,
ਇਹ ਇੰਨੇ ਕੁ ਸਾਡੇ ਬਾਬੇ ਨੇ, ਇਹ ਬਹੁਤ ਉੱਚਾ ਖਿਤਾਬ ਆ, ਬਹੁਤ ਉੱਚਾ ਖਿਤਾਬ ਆ, ਤੇ ਅੱਜ ਕੱਲ ਤੇ ਹਰ ਬੰਦੇ ਨੂੰ ਬਾਬਾ ਕਹਿ ਕੇ
ਬਹੁਤ ਉੱਚਾ ਬਹੁਤ ਹੀ ਉੱਚਾ। ਮੈਨੂੰ ਮੈਨੂੰ ਲੱਗਦਾ ਹੈ ਕਿ ਦੋ ਚੀਜ਼ਾਂ ਨੇੜੇ ਨੇੜੇ ਜਿੰਨਾ ਚ ਅਸੀਂ ਕਨਫਿਊਜ਼ ਹੋ ਜਾਂਦੇ ਆ, ਇੱਕ ਹੁੰਦੀ ਆ ਬਜ਼ੁਰਗੀ ਤੇ ਇੱਕ ਹੁੰਦਾ ਬੁਢਾਪਾ।
ਜੀ ਜੀ
ਬੁਢਾਪਾ ਹੁੰਦਾ ਬੇਵਸੀਆਂ ਲਾਚਾਰੀਆਂ ਜਿੱਥੇ ਹੋਣ ਉਮਰ ਦੇ ਨਾਲ ਆਉਂਦਾ, ਪਰ ਬਜ਼ੁਰਗੀ ਹੁੰਦੀ ਹੈ ਜਿੱਥੇ ਤੁਹਾਡੀ ਸੋਚ ਉੱਚੀ ਹੋ ਜਾਵੇ, ਤੁਹਾਡੇ ਕੋਲ ਤਜਰਬਾ ਹੋਵੇ, ਤੁਸੀਂ ਲੋਕਾਂ ਦੇ ਵਿੱਚ ਸਹਿਨਸ਼ੀਲਤਾ ਦੇ ਨਾਲ ਵਰਤੋ, ਕਿਸੇ ਨੂੰ ਜ਼ਿੰਦਗੀ ਜਿਉਣ ਦੇ ਢੰਗ ਦੱਸੋ, ਉਹ ਉਹ ਹੁੰਦੀ ਹੈ ਬਜ਼ੁਰਗੀ।
ਹਾਂਜੀ ਹਾਂਜੀ,
ਇਹ ਬਜ਼ੁਰਗ ਸਨ, ਬੁੱਢੇ ਨਹੀਂ ਸੀ, ਤੇ ਅਸੀਂ ਬਾਬੇ ਦਾ ਵਰਡ ਕਈ ਵਾਰ ਬੁਢਾਪਾ ਵੀ ਲੈ ਜਾਂਦੇ।
ਉੱਥੇ ਦੋ ਸ਼ਬਦ ਆ ਜਿਹੜੇ ਪਹਿਲੇ ਦੋ ਸ਼ਬਦ ਗੁਰਬਾਣੀ ਵਿੱਚ ਬਹੁਤ ਹੈ, ਭਾਈ ਕਹਿ ਕੇ ਬਹੁਤ ਗੁਰੂ ਸਾਹਿਬ ਨੇ ਬਾਣੀ ਉਚਾਰੀ ਕੀਤੀ, ਭਾਈ ਰੇ, ਦੂਜੇ ਨੂੰ ਬਰਾਬਰ ਕਰ ਲੈਣਾ, ਭਰਾ ਸਮਝ ਲੈਣਾ, ਤੇ ਬਾਬਾ ਵੀ ਆਇਆ।
ਅੱਛਾ, ਇੱਕ ਹੋਰ ਵੀ ਚੀਜ਼
ਖਾਣਾ ਖੁਸ਼ੀ ਕਰ, ਬਾਬਾ ਸ਼ਬਦ ਹੀ ਵਰਤਿਆ ਉਹਨਾਂ ਨੇ।
ਇੱਕ ਇੱਕ ਹੋਰ ਚੀਜ਼ ਆਉਂਦੀ ਹੈ ਸਾਡੇ ਅੱਜ ਕੱਲ, ਜਿਵੇਂ ਅਸੀਂ ਆ ਹੁਣ ਬਜ਼ੁਰਗ ਤੇ ਬੁੱਢੇ ਦੇ ਵਿੱਚ ਇੱਕ ਜਿਹੜਾ ਹੈਗਾ ਅਸੀਂ ਭੇਦ ਦੇਖ ਕੇ ਚੱਲ ਰਹੇ ਹਾਂ, ਐਦਾਂ ਦਾ ਹੀ ਭੇਦ ਇੱਕ ਹੋਰ ਆਂਦਾ ਹੈ, ਉਹ ਵੀ ਕਲੀਅਰ ਕਰੋ।
ਹਾਂਜੀ,
ਉਹ ਆਂਦਾ ਹੈ ਕਿ ਗਿਆਨ ਗੁਰੂ ਜਾਂ ਗਿਆਨ ਦੇਣ ਵਾਲਾ ਗੁਰੂ।
ਇੱਥੇ ਅੱਜ ਇੱਕ ਹੋਰ ਬੜੀ ਕੰਟਰੋਵਰਸੀ ਚੱਲ ਰਹੀ ਹੈ। ਸਾਡਾ ਇੱਕ ਸਿੱਖ ਧਰਮ ਦਾ ਜਿਹੜੇ ਰਵਿਦਾਸ ਜੀ ਨੂੰ ਮੰਨਣ ਵਾਲੇ ਆ, ਉਹਨਾਂ ਨੇ ਇੱਥੇ ਬੜੀ ਕੰਟਰੋਵਰਸੀ ਕ੍ਰੀਏਟ ਕਰਤੀ ਹੈ। ਜੇ ਦੇਖਿਆ ਜਾਵੇ ਗੁਰਬਾਣੀ ਨੂੰ ਘੋਖੀਏ ਤੇ ਗੁਰਬਾਣੀ 'ਚ ਤਿੰਨ ਸ਼ਬਦ ਆਉਂਦੇ ਨੇ, ਇੱਕ ਹੁੰਦਾ ਗੁਰ, ਇੱਕ ਹੁੰਦਾ ਗੁਰੂ, ਇੱਕ ਹੁੰਦਾ ਸਤਿਗੁਰੂ। ਸਤਿਗੁਰੂ ਉਸ ਨੂੰ ਕਿਹਾ ਗਿਆ, ਸਤ ਜਿਹੜਾ ਆ ਜਿਹੜਾ ਸਦਾ ਉਹ ਸਤਿਗੁਰੂ ਆ, ਤੇ ਗੁਰੂ ਜਿਹੜਾ ਆ ਉਹ ਜਿਹੜਾ ਗਿਆਨ ਦੇ ਰਿਹਾ ਆ, ਤੇ ਜਿਹੜਾ ਗਿਆਨ ਆ ਉਹਨੂੰ ਗੁਰ ਕਿਹਾ ਗਿਆ, ਗੁਰ ਬਿਨ ਗਿਆਨ ਨਾ ਹੋਈ। ਤੇ ਇਹ ਤਿੰਨਾਂ ਸ਼ਬਦਾਂ ਨੂੰ ਬੜੇ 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 ਤਰੀਕੇ ਨਾਲ ਗੁਰੂ ਸਾਹਿਬ ਨੇ ਬਹੁਤ ਸਮਝਾਇਆ ਹੈ। ਇਹ ਗਿਆਨ ਦੇਣ ਵਾਲਾ ਜਿਹੜਾ ਹੈ ਉਹਦਾ ਸਤਿਕਾਰ ਤਾਂ ਹੈ, ਉੱਥੇ ਕਿਤੇ ਉਹਨਾਂ ਨੂੰ ਬ੍ਰਹਮ ਗਿਆਨੀ ਵੀ ਕਿਹਾ ਗਿਆ, ਕਿਤੇ ਭਾਈ ਵੀ ਕਿਹਾ ਗਿਆ, ਕਿਤੇ ਕੁਛ ਕਿਹਾ ਗਿਆ, ਪਰ ਜਿਹੜਾ ਉਹਦਾ ਦਿੱਤਾ ਹੋਇਆ ਗਿਆਨ ਹੈ ਉਹ ਅੱਜ ਦੇ ਜ਼ਮਾਨੇ ਵਿੱਚ ਸਾਡਾ ਗੁਰੂ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਧ ਗੋਸ਼ਟ ਵਿੱਚ ਗੱਲ ਕੀਤੀ, ਜਦੋਂ ਉਹਨਾਂ ਨੇ ਪੁੱਛਿਆ ਸਿੱਧਾਂ ਨੇ, ਇਹ ਅਸੀਂ ਉੱਥੇ ਖੜੇ ਹਾਂ ਜੀ ਜਿੱਥੇ ਅੱਜ ਇੱਧਰ ਹਵਾਈ ਜਹਾਜ਼ ਚੱਲ ਰਹੇ ਨੇ, ਇਹ ਟੇਕ ਆਫ ਇਸ ਪਾਸੇ ਤੋਂ ਹੋ ਰਹੀ ਹੈ, ਤੇ ਉੱਥੇ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੂੰ ਪੁੱਛਿਆ ਸਿੱਧਾਂ ਨੇ ਵੀ ਤੁਹਾਡਾ ਕੌਣ ਗੁਰੂ ਹੈ, ਤੇ ਉਹਨਾਂ ਨੇ ਸ਼ਬਦ ਗੁਰੂ ਦੀ ਗੱਲ ਕੀਤੀ ਸ਼ਬਦ ਜਿਹੜਾ ਗਿਆਨ ਰਾਹੀਂ ਆਇਆ ਸੀ।
ਜੀ,
ਤੇ ਫਿਰ ਬੜਾ ਸਪਸ਼ਟ ਹੈ ਕਿ ਗੁਰੂ ਨਾਨਕ ਨੇ ਜੋ ਬਾਣੀ ਰਚੀ, ਦੂਜੇ ਗੁਰੂ ਨੇ, ਤੀਜੇ, ਚੌਥੇ, ਪੰਜਵੇਂ ਨੇ, ਫਿਰ ਉਸ ਤੋਂ ਨੌਵੇਂ ਨੇ, ਇਹਨਾਂ ਸਾਰਿਆਂ ਨੂੰ ਪੰਜਵੇਂ ਤੱਕ ਤਾਂ ਪੰਜਵੇਂ ਪਾਤਸ਼ਾਹ ਕਰ ਗਏ ਸੀ। ਭਗਤਾਂ ਦੀ ਬਾਣੀ ਵੀ, ਪੱਟਾਂ ਦੀ ਬਾਣੀ ਵੀ, ਸਿੱਖਾਂ ਦੀ ਬਾਣੀ ਵੀ ਇਕੱਠੀ ਕਰਕੇ।
ਉਦੋਂ ਇਹਨੂੰ ਪੋਥੀ ਸਾਹਿਬ ਕਿਹਾ ਗਿਆ, ਪਰ ਸਤਕਾਰ ਗੁਰੂ ਵਜੋਂ ਸੀ, ਕਿਉਂਕਿ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਆਪ ਸੰਗਤ 'ਚ ਬੈਠ ਗਏ ਸੀ ਤੇ ਉੱਚੇ ਥਾਂ ਤੇ ਸਥਾਪਿਤ ਕੀਤਾ ਗਿਆ ਸੀ। ਤੇ ਫਿਰ ਦਸਵੇਂ ਪਾਤਸ਼ਾਹ ਨੇ ਜਦੋਂ ਉਹ ਜੋਤੀ ਜੋਤ ਸਮਾਉਣ ਲੱਗੇ ਤੇ ਸੰਗਤ ਨੇ ਪੁੱਛਿਆ, ਇੱਥੇ ਬੜੀ ਵੱਡੀ ਗੱਲ ਹੈ ਕਿ ਸਾਡੇ ਗੁਰੂ ਸਾਹਿਬਾਨ ਆਪਣੇ ਜਿਉਂਦੇ ਜੀ ਆਪਣਾ ਜਾਨਸ਼ੀਨ ਥਾਪ ਕੇ ਗਏ ਨੇ। ਇਹਦੀਆਂ ਉਦਾਹਰਨਾਂ ਉਹਦੇ ਵਿੱਚ ਆਉਂਦੀਆਂ ਨੇ, ਪਟਵਾਣੀ ਵਿੱਚ ਵੀ ਆਉਂਦੀਆਂ। ਤੇ ਉੱਥੇ ਵੀ ਜਦੋਂ ਉਹਨਾਂ ਨੇ ਪੁੱਛਿਆ ਤੇ ਉਹ ਕਹਿੰਦੇ ਜੀ ਵੀ ਹੁਣ ਤੁਹਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਇਹ ਗੁਰੂ ਗ੍ਰੰਥ ਸਾਹਿਬ ਗੁਰੂ ਆ। ਤੇ ਉਹ ਸਾਨੂੰ ਜਿੱਥੋਂ ਗੁਰੂ ਨਾਨਕ ਸਾਹਿਬ ਨੇ ਸ਼ਬਦ ਤੋਂ ਚੱਲੇ ਸੀ ਤੇ ਦਸਵੇਂ ਪਾਤਸ਼ਾਹ ਸਾਨੂੰ ਸ਼ਬਦ ਨਾਲ ਫੇਰ ਜੋੜ ਗਏ। ਸਾਡਾ ਜਿਹੜਾ ਗੁਰੂ ਵਾਲਾ ਇਤਿਹਾਸ ਹੈ, ਹੁਣ ਸਾਡੇ ਕੋਲ ਜਾਗਤ ਜੋਤ ਗੁਰੂ ਹੈ, ਇਹ ਚੌਦਾਂ ਸੌ ਉਣਹੱਤਰ ਤੋਂ ਸ਼ੁਰੂ ਹੋ ਕੇ ਸਤਾਰਾਂ ਸੌ ਅੱਠ ਵਿੱਚ ਸ਼ਬਦ ਰੂਪ ਵਿੱਚ ਸਾਡੇ ਕੋਲ ਆ ਗਿਆ ਤੇ ਹੁਣ ਸਾਡਾ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ।
ਬਿਲਕੁਲ ਜੀ, ਇੱਥੇ ਇੱਕ ਸਵਾਲ ਤੁਸੀਂ ਹੋਰ ਵੀ ਖੜਾ ਕਰ ਦਿੱਤਾ ਹੈ ਤੁਸੀਂ ਕਿਹਾ ਕਿ ਗੁਰੂ ਜਦੋਂ ਗਏ ਆਪਣਾ ਜਾਨਸ਼ੀਨ ਥਾਪ ਕੇ ਗਏ ਹੁਣ ਜਿਹੜੇ ਇਹ ਕਹਿੰਦੇ ਨੇ ਕਿ ਭਗਤ ਰਵਿਦਾਸ ਜੀ ਗੁਰੂ ਹੈ, ਪਹਿਲੀ ਗੱਲ ਇਹ ਕਿ ਭਗਤ ਰਵਿਦਾਸ ਜੀ ਨੂੰ ਕਿਹੜੇ ਹੋਰ ਗੁਰੂ ਨੇ ਗੁਰਿਆਈ ਦਿੱਤੀ ਜਾਂ ਭਗਤ ਰਵਿਦਾਸ ਜੀ ਨੇ ਅੱਗੇ ਕਿਸ ਨੂੰ ਗੁਰਿਆਈ ਦਿੱਤੀ?
ਜੀ। ਜੀ। ਜੀ ਜੀ ਜੀ।
ਤੇ ਜੇ ਉਹ ਗੁਰਿਆਈ ਅੱਗੇ ਕਿਸ ਨੂੰ ਦਿੱਤੀ ਤੇ ਕੀ ਇਹ ਗੱਲ ਕਿਤੇ ਹੁਣ ਬੱਲਾਂ ਵਾਲੇ ਸਤਿਗੁਰੂ ਤੇ ਆ ਕੇ ਤੇ ਨਹੀਂ ਰੁਕ ਜਾਵੇਗੀ?
ਨਹੀਂ, ਇਹ ਉਹਨਾਂ ਦਾ ਇੱਕ ਬ੍ਰਾਹਮਣਵਾਦੀ ਜਿਹੜਾ ਵੰਡਣਾ ਚਾਹੁੰਦੇ ਨੇ ਸਿੱਖ ਸਮਾਜ ਨੂੰ, ਉਹਨਾਂ ਦੀ ਚਾਲ ਆ, ਇਹਦੇ ਪਿੱਛੇ ਰਾਜਨੀਤਿਕ ਆ। ਅਗਰ ਅਸੀਂ ਭਗਤ ਰਵਿਦਾਸ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਉੱਥੇ ਤੇ ਉਹ ਭਗਤ ਦਾ ਦਰਜਾ ਨਹੀਂ ਸਮਝਦੇ। ਭਗਤ ਜਿਹੜਾ ਹੁੰਦਾ ਉਹ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣ ਤੋਂ ਬਿਨਾਂ ਹੋਰ ਕੋਈ ਗੱਲ ਕਰਦਾ ਹੀ ਨਹੀਂ। ਤੇ ਉੱਥੇ ਵੀ ਉਹ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹਦੇ ਵਾਸਤੇ ਕਹਿੰਦੇ ਨੇ।
ਬਿਲਕੁਲ।
ਫਿਰ ਉੱਥੇ ਅਗਲੀ ਗੱਲ ਕਿ ਉਹ ਕਹਿੰਦਾ ਕਿ ਮੇਰੇ ਅਨੁਯਾਈ ਕੌਣ ਨੇ। ਅੱਜ ਕੁਛ ਇੱਕ ਬਰਾਦਰੀ ਵਾਲੇ ਉਹਨਾਂ ਨੂੰ ਆਪਣਾ ਮੰਨ ਕੇ ਦੇ ਗੱਲਾਂ ਕਰ ਰਹੇ ਨੇ। ਉੱਥੇ ਭਗਤ ਰਵਿਦਾਸ ਦੀ ਬਾਣੀ ਵਿੱਚ ਸਾਫ਼ ਲਿਖਿਆ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਜੋ ਮੇਰੇ ਇਸ ਸੰਕਲਪ ਨੂੰ ਚੱਲਣ ਵਾਲਾ ਉਹੀ ਹੀ ਮੇਰਾ ਮਿੱਤਰ ਹੈ। ਜਿਵੇਂ ਤੁਸੀਂ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਹੈ ਕਿ ਗੁਰੂ ਨਾਨਕ ਸਾਹਿਬ ਦੀ ਅੰਸ਼ ਵੰਸ਼ ਜਿਹੜੀ ਹੈ ਭਾਈ ਲਹਿਣੇ ਤੋਂ ਗੁਰੂ ਅੰਗਦ ਤੇ ਆ ਗਈ। ਗੁਰੂ ਅੰਗਦ ਤੋਂ ਆ ਕੇ ਇਹ ਇਹਨਾਂ ਦੇ ਨਾਦੀ ਤੇ ਬਿੰਦੀ ਪੁੱਤਰ ਹੈ, ਉਹ ਉਹਨਾਂ ਦੇ ਬਿੰਦੀ ਪੁੱਤਰ ਸਨ ਪਰ ਗੁਰੂ ਨਾਨਕ ਸਾਹਿਬ ਦੀ ਅੰਸ਼ ਜਿਹੜੀ ਹੈ ਹੁਣ ਸਿੱਖ ਵਿੱਚ ਖਾਲਸੇ ਵਿੱਚ ਆ ਗਈ ਹੈ।
ਜੀ,
ਤੇ ਇਹ ਜਿਹੜੇ ਲੋਕ ਇਹਦੀ ਗੱਲ ਕਰਦੇ ਆ, ਇਹ ਹੈ ਤਾਂ ਸਿੱਖ ਪੰਥ ਦਾ ਹਿੱਸਾ, ਪਰ ਪੋਲੀਟੀਕਲੀ ਤੇ ਬ੍ਰਾਹਮਣਵਾਦੀ ਚਾਲ ਵਿੱਚ ਇਹਨੂੰ ਵੰਡਣਾ ਚਾਹੁੰਦੇ ਆ। ਆਹ ਗੱਲ ਬੜੀ ਸਪਸ਼ਟ ਹੈ, ਕਿਤੇ ਵੀ ਗੁਰੂ ਸਾਹਿਬ ਨੇ ਜਾਂ ਹੋਰ ਨੇ ਉਹਨੂੰ ਸਪਸ਼ਟ ਨਹੀਂ ਕੀਤਾ ਕਿ ਉਹਨਾਂ ਦੇ ਗੁਰੂ ਕੌਣ ਸਨ ਤੇ ਉਹਨਾਂ ਨੇ ਗੁਰੂ ਕੌਣ ਥਾਪੇ। ਜਦੋਂ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆ ਗਈ ਸਾਰੇ ਭਗਤਾਂ ਦੀ ਸਾਰੀ ਬਾਣੀ ਇੱਕ ਥਾਂ ਆ ਗਈ ਤੇ ਉਹਨਾਂ ਦੀ ਬਾਣੀ ਰਾਹੀਂ ਉਹਨਾਂ ਰਾਹੀਂ ਅਗਲਾ ਗੁਰੂ ਥਾਪਿਆ ਗਿਆ।
ਜੀ,
ਹੁਣ ਗੁਰਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ, ਹੁਣ ਇੱਥੇ ਆ ਗਈ ਗੱਲ ਸੀ, ਹੁਣ ਇਹਦੇ ਵਿੱਚ ਹੋਰ ਨਹੀਂ। ਤੇ ਬਾਕੀ ਭਗਤ ਦੀ ਉਪਮਾ ਅਗਰ ਗੁਰੂ ਗ੍ਰੰਥ ਸਾਹਿਬ ਦੇਖੀਏ ਤੇ ਬਹੁਤ ਵੱਡੀ ਉਪਮਾ ਆ, ਅਸੀਂ ਉਹ ਜਾਣਦੇ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਇਸ ਵਾਸਤੇ ਸਾਨੂੰ ਇਹ ਭੁਲੇਖੇ ਲੱਗ ਰਹੇ। ਇਹਦੇ ਨਾਲ ਅਸੀਂ ਸਿੱਖ ਸਮਾਜ ਵਿੱਚ ਵੰਡੀਆਂ ਤੇ ਆਪਸ ਵਿੱਚ ਤਕਰਾਰ ਨਹੀਂ ਪੈਦਾ ਕਰਨੀ, ਵਿਚਾਰ ਕਰਕੇ ਕਰਨੀ ਚਾਹੀਦੀ। ਸਤਕਾਰ ਦੀ ਗੱਲ ਕਰਦੇ ਨੇ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਤੇ ਉੱਥੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ ਦੇ ਨਾਲ ਭੱਟਾਂ ਦੀ ਬਾਣੀ ਨੂੰ ਵੀ ਮੱਥਾ ਟੇਕਦੇ ਹਾਂ ਗੁਰੂ ਗੁਰੂ ਦੇ ਤੌਰ ਤੇ।
ਬਿਲਕੁਲ।
ਤੇ ਤਿੰਨਾਂ ਸਿੱਖਾਂ ਦੀ ਬਾਣੀ ਆ। ਇੱਕ ਉਹ ਸੱਤੇ ਦੇ ਬਲਵੰਡ ਦੀ ਜਿਹੜੀ ਵਾਰ ਆ, ਉਹ ਅਸੀਂ ਉਹਨਾਂ ਦੀ ਉਸ ਸ਼ਬਦ ਨੂੰ ਉਹਨੂੰ ਵੀ ਮੱਥਾ ਟੇਕਦੇ ਆ। ਉਹ ਜਿੰਨੇ ਛੱਤੀ ਮਹਾਂਪੁਰਖ ਵਿੱਚ ਆਏ, ਅਸੀਂ ਸਾਰਿਆਂ ਨੂੰ ਸਮਰਪਿਤ, ਗੁਰੂ ਕਹਿ ਲਓ, ਸਤਿਗੁਰੂ ਕਹਿ ਲਓ, ਕੁਛ ਕਹਿ ਲਓ, ਉਸ ਕਰਕੇ ਅਸੀਂ ਉਹਦੇ ਮੋਹਰੇ ਨਮਸਕਾਰ ਕਰਦੇ ਹਾਂ, ਉਹਨੂੰ ਮੰਨਦੇ ਹਾਂ। ਇਹਦਾ ਤਾਂ ਕੋਈ ਹੈ ਹੀ ਨਹੀਂ।
ਬਹੁਤ ਵਧੀਆ ਜੀ। ਤੇ ਦੋਸਤੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਤੇ ਗੁਰੂ ਕਿਸ ਤਰ੍ਹਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਸਨ ਜਾਂ ਉਹਨਾਂ ਨੇ ਜਿਹੜਾ ਹੋਰ ਇੱਕ ਓੰਕਾਰ ਦਾ ਜੋ ਕਨਸੈਪਟ ਦਿੱਤਾ ਸੀ, ਉਸ ਦੇ ਉੱਪਰ ਸਰਦਾਰ ਗੁਰਮੇਲ ਸਿੰਘ ਜੀ ਢਿੱਲੋਂ ਦੇ ਆਪ ਜੀ ਨੇ ਵਿਚਾਰ ਸੁਣੇ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਵਿਚਾਰ ਅੰਤਮ ਸੱਤ ਹੈ ਤੇ ਇਹਦੋਂ ਅੱਗੇ ਕੋਈ ਦੂਸਰਾ ਸੱਤ ਹੋ ਨਹੀਂ ਸਕਦਾ। ਤੁਸੀਂ ਵੀ ਇਸ ਵਿਸ਼ੇ ਤੇ ਕੀ ਵਿਚਾਰ ਰੱਖਦੇ ਹੋ? ਆਪਣੇ ਵਿਚਾਰ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਤੇ ਅਸੀਂ ਇਹਨਾਂ ਦੇ ਨਾਲ ਇਸ ਵਿਚਾਰਾਂ ਦੀ ਲੜੀ ਨੂੰ ਅੱਗੇ ਨਿਰੰਤਰ ਜਾਰੀ ਰੱਖਾਂਗੇ, ਕਿਉਂਕਿ ਬਹੁਤ ਸਾਰਾ ਇਹਨਾਂ ਦੇ ਕੋਲ ਖਜ਼ਾਨਾ ਹੈ।